ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਹਾਂਜੀ ਰਵਨੀਤ, ਕਿੱਦਾਂ ਫਿਰ ਅੱਜਕੱਲ੍ਹ ਮੌਸਮ, ਬਾਰਿਸ਼ ਕਾਫੀ ਹੋ ਰਹੀ ਹੈ।
ਹਾਂਜੀ, ਇੱਕ ਵਾਰ ਤਾਂ ਰਾਹਤ ਮਿਲੀ ਹੈ ਪਰ ਹੁਮਸ ਵਾਲਾ ਹੀ ਮੌਸਮ ਹੈ।
ਚਿਪਚਿਪੀ ਜਿਹੀ ਗਰਮੀ ਨਹੀਂ ਸ਼ੁਰੂ ਹੋ ਗਈ?
ਹਾਂਜੀ, ਮੁੜਕੋ ਮੁੜਕੀ ਕਰ ਦੇਣ ਵਾਲਾ ਤੇ ਪਰ ਇਹ ਰਹਿਣਾ ਹੈ ਹਾਲੇ ਕਾਫੀ ਟਾਈਮ।
ਹਾਂ, ਆਉਂਦੇ 1-2 ਮਹੀਨੇ ਇਦਾਂ ਦਾ ਹੀ ਮੌਸਮ ਰਹਿਣਾ ਹੈ।
ਜੀ।
ਚਲੋ ਜੀ, ਮੌਸਮ ਨੇ ਤਾਂ ਇਦਾਂ ਹੀ ਰਹਿਣਾ, ਫਿਰ ਖਤਾਂ ਦਾ ਸਿਲਸਿਲਾ ਕਰੋ ਸ਼ੁਰੂ।
ਹਾਂਜੀ, ਪਹਿਲਾ ਖੱਤ ਸੰਗਰੂਰ ਤੋਂ ਗੋਵਿੰਦਰ ਜੱਸਲ ਹੋਰਾਂ ਦਾ ਹੈ।
ਜੀ।
ਉਹਨਾਂ ਨੂੰ ਜਸਬੀਰ ਭੁੱਲਰ ਹੋਰਾਂ ਦਾ ਲੇਖ ਰਾਤ ਦੀਆਂ ਰੌਸ਼ਨੀਆਂ ਲਈ ਸੱਚਾਈ ਪੇਸ਼ ਕਰਦਾ ਜਾਪਿਆ ਕਿ ਬੱਚੇ ਵਿਦੇਸ਼ਾਂ 'ਚ ਵਸਦੇ ਨੇ ਤੇ ਬਜ਼ੁਰਗ ਇੱਥੇ ਰਹਿੰਦੇ ਨੇ ਤੇ ਬਜ਼ੁਰਗਾਂ ਨੂੰ ਇਕੱਲੇ ਰਹਿਣਾ ਕਾਫੀ ਪਰੇਸ਼ਾਨ ਕਰਦਾ ਹੈ।
ਰਵਨੀਤ, ਅਸਲ 'ਚ ਜਿਹੜਾ ਇਹ ਲੇਖ ਹੈ, ਬਜ਼ੁਰਗਾਂ ਦੀ ਇਕੱਲਤਾ, ਉਹਨਾਂ ਅੰਦਰਲੀ ਸੁੰਨ, ਉਹਨਾਂ ਦੇ ਅੰਦਰਲਾ ਇਹ ਫਿਕਰ ਕਿ ਜੇ ਸਾਨੂੰ ਕੋਈ ਬਿਮਾਰ ਅਸੀਂ ਹੋ ਗਏ, ਹੈ ਨਾ, ਤੇ ਸਾਨੂੰ ਸੰਭਾਲੇਗਾ ਕੌਣ, ਜੇ ਕੋਈ ਹੋਰ ਹਾਬੀ ਨਬੀ ਹੋ ਗਈ ਤਾਂ ਦੇਖਭਾਲ ਕਰਨ ਵਾਲਾ ਕੌਣ ਹੋਵੇਗਾ।
ਹਾਂਜੀ ਬਿਲਕੁਲ, ਤੇ ਜੱਸਲ ਹੋਰਾਂ ਨੂੰ ਇਹ ਗੱਲ ਲੱਗਦੀ ਹੈ ਕਿ ਇਹ ਸਿਰਫ ਮੋਹਾਲੀ ਸ਼ਹਿਰ ਦਾ ਦ੍ਰਿਸ਼ ਨਹੀਂ, ਹੋਰ ਸ਼ਹਿਰਾਂ ਪਿੰਡਾਂ ਦਾ ਵੀ ਇਹੋ ਹਾਲ ਹੈ।
ਰਵਨੀਤ, ਗੱਲ ਤਾਂ ਤੁਹਾਡੀ ਬਿਲਕੁਲ ਠੀਕ ਹੈ। ਜਿਨ੍ਹਾਂ ਦੇ ਬੱਚੇ ਵਿਦੇਸ਼ ਗਏ ਹੋਏ ਨੇ, ਭਾਵੇਂ ਉਹ ਸ਼ਹਿਰ ਹੈ ਭਾਵੇਂ ਪਿੰਡ ਹੈ, ਹੈ ਨਾ, ਬਹੁਤੇ ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤਾਂ ਇੱਦਾਂ ਕਿ ਤਾਲੇ ਲੱਗੇ ਹੋਏ ਨੇ। ਉਹ ਪ੍ਰਵਾਸੀਆਂ ਨੂੰ ਜਿਹੜਾ ਹੈਗਾ ਘਰ ਦੀ ਚਾਬੀ ਸੌਂਪ ਕੇ ਉਹਨਾਂ ਨੂੰ ਨੌਕਰੀ ਤੇ ਰੱਖਦੇ ਨੇ ਕਿ ਉਹ ਪਿੱਛੋਂ ਦੇਖਭਾਲ ਕਰਦੇ ਨੇ।
ਜੀ ਬਿਲਕੁਲ, ਤਨਖਾਹ ਦਿੰਦੇ ਨੇ ਬਕਾਇਦਾ, ਤੇ ਕਿਉਂਕਿ ਗੱਲ ਇਹ ਹੁੰਦੀ ਹੈ ਕਿ ਜੇ ਕਿਸੇ ਜਾਣ ਪਛਾਣ ਵਾਲੇ ਨੂੰ ਦੇ ਕੇ ਗਏ ਤਾਂ ਕਿਤੇ ਕੋਈ ਦੱਬ ਨਾ ਲਵੇ ਘਰ।
ਪਿੰਡਾਂ 'ਚ ਬਹੁਤੀ ਵਾਰੀ ਇੱਦਾਂ ਹੁੰਦਾ ਹੈ ਕਿ ਤਾਲਾ ਲਾ ਜਾਂਦੇ ਨੇ ਘਰਾਂ ਦੇ ਵਿੱਚ, ਜਿੱਦਾਂ ਹੁੰਦਾ ਹੀ ਹੈ, ਕੋਈ ਸੰਭਾਲ ਕਰਨ ਵਾਲਾ ਨਹੀਂ ਹੁੰਦਾ, ਘਾਹ ਵੱਡਾ ਵੱਡਾ ਉੱਗਿਆ ਹੋਇਆ ਹੈ।
ਤੇ ਜੀ ਇਹ ਲੇਖ ਉਹਨਾਂ ਦੀ ਨਹੀਂ, ਹੋਰ ਬਹੁਤ ਸਾਰੇ ਅਜਿਹੇ ਬਜ਼ੁਰਗਾਂ ਦੀ ਗੱਲ ਕਰਦਾ ਹੈ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ 'ਚ ਜਾ ਕੇ ਵਸ ਗਏ ਨੇ। ਤੇ ਇਸੇ ਲੇਖ ਬਾਰੇ ਬਠਿੰਡਾ ਦੇ ਕਾਲ ਚਰਾਣੀ ਤੋਂ ਰਜਵਿੰਦਰਪਾਲ ਸ਼ਰਮਾ ਹੋਰਾਂ ਦੀ ਵੀ ਚਿੱਠੀ ਆਈ ਹੈ। ਉਹ ਕਹਿੰਦੇ ਨੇ ਕਿ ਕੁਝ ਮਜਬੂਰੀਆਂ ਵੀ ਨੇ ਤੇ ਕੁਝ ਵਿਦੇਸ਼ਾਂ ਦੀ ਧਰਤੀ ਤੇ ਜਾਣ ਦਾ ਰਿਵਾਜ ਵੀ ਇਸ ਲਈ ਜ਼ਿੰਮੇਵਾਰ ਹੈ। ਤੇ ਉਹ ਕਹਿੰਦੇ ਨੇ ਕਿ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਤੇ ਪਹੁੰਚ ਚੁੱਕੇ ਬਜ਼ੁਰਗਾਂ ਨੂੰ ਨਾ ਬੱਚਿਆਂ ਦੇ ਸਹਾਰੇ ਦੀ ਲੋੜ ਹੁੰਦੀ ਹੈ ਤੇ ਇਹ ਸਹਾਰਾ ਉਹਨਾਂ ਤੋਂ ਦੂਰ ਹੋ ਚੁੱਕਿਆ ਹੈ।
ਉਹੀ ਗੱਲ ਹੈ ਨਾ ਜਿਹੜੀ ਮੈਂ ਤੁਹਾਨੂੰ ਜੱਸਲ ਵਾਲੀ ਗੱਲ ਕਹਿ ਰਹੀ ਹਾਂ ਕਿ ਇਹ ਸਿਰਫ ਉਹਨਾਂ ਦੀ ਗੱਲ ਨਹੀਂ ਹੈ, ਸਾਰੇ ਬਜ਼ੁਰਗ ਜਿਨ੍ਹਾਂ ਦੇ ਬੱਚੇ ਬਾਹਰ ਰਹਿੰਦੇ ਨੇ ਉਹ ਇਕੱਲ ਭੋਗ ਰਹੇ ਨੇ। ਅੱਛਾ, ਇਹ ਵੀ ਕੋਈ ਜ਼ਰੂਰੀ ਨਹੀਂ ਵਿਦੇਸ਼ ਹੀ ਰਹਿੰਦੇ ਹੋਣ, ਨੌਕਰੀਆਂ ਦੇ ਸਿਲਸਿਲੇ 'ਚ ਕੋਈ ਬੰਗਲੌਰ ਦੂਰ ਰਹਿ ਰਿਹਾ, ਕੋਈ ਬੰਬੇ ਰਹਿ ਰਿਹਾ ਹੈ ਨਾ। ਉਹ ਸਿਰਫ ਇੱਕ ਸਾਨੂੰ ਇੱਕ ਮਾਨਸਿਕ ਤਸੱਲੀ ਹੈ ਕਿ ਜੀ ਉਹ ਦੇਸ਼ ਵਿੱਚ ਹੀ ਨੇ। ਪਰ ਗੱਲ ਤਾਂ ਇਹ ਹੈ ਨਾ ਕਿ ਜਦੋਂ ਕੋਈ ਸੰਕਟ ਦੀ ਘੜੀ ਆਉਣੀ ਹੈ, ਕਿਸੇ ਬਜ਼ੁਰਗ ਨੇ ਬਿਮਾਰ ਹੋਣਾ, ਉਹ ਤਾਂ ਆਉਣ 'ਚ ਓਨਾ ਹੀ ਟਾਈਮ ਲੱਗਣਾ ਨਾ। ਇਸ ਲੇਖ ਦੇ ਵਿੱਚ ਇੱਕ ਕੁਝ ਸਤਰਾਂ ਨੇ, ਮੈਂ ਦੱਸਦੀ ਹਾਂ, ਜਿਹੜੀ ਬਜ਼ੁਰਗਾਂ ਦੇ ਅੰਦਰਲੀ ਜਿਹੜੀ ਪਰੇਸ਼ਾਨੀ ਹੈ ਜਿਹੜਾ ਜ਼ਾਹਰ ਕਰਦਾ, ਉਹਦੇ ਵਿੱਚ ਉਹ ਲਿਖਦੇ ਨੇ ਜੀ, ਇਹ ਸਤਰਾਂ ਨੇ ਜੀ, ਆਪਣਾ ਜਸਬੀਰ ਭੁੱਲਰ ਹੋਰੀ ਲਿਖਦੇ ਨੇ, ਕਹਿੰਦੇ ਸੰਨਾਟੇ ਵਾਲੇ ਬਹੁਤੇ ਘਰਾਂ ਵਿੱਚ ਦੋ ਜਣੇ ਜਾਂ ਫਿਰ ਇੱਕ ਦੇ ਵਿਆਹ ਜਾਣ ਤੋਂ ਬਾਅਦ ਇੱਕੋ ਜਣਾ ਰਹਿੰਦਾ। ਉਹ ਰਹਿਣ ਵਾਲੇ ਬੁੱਢੇ ਹਨ, 80-85 ਦੀ ਉਮਰ ਨੂੰ ਪਹੁੰਚੇ ਹੋਏ। ਉਹਨਾਂ ਦੇ ਸਿਰਾਂ ਉੱਤੇ ਹਰ ਵੇਲੇ ਸੰਸੇ ਦੀ ਤਲਵਾਰ ਵੀ ਲਟਕੀ ਹੋਈ ਹੁੰਦੀ ਹੈ। ਜੇ ਰਾਤ ਬਰਾਤੇ ਹਸਪਤਾਲ ਜਾਣਾ ਪਵੇ ਤਾਂ ਕੌਣ ਲੈ ਕੇ ਜਾਊ? ਬਿਮਾਰੀ ਵੇਲੇ ਕੌਣ ਤਿਮਾਰਦਾਰੀ ਕਰੂ? ਫਿਰ ਉਹ ਲਿਖਦੇ ਨੇ ਜੀ ਕਿ ਚਿੰਤਾ ਦੀਆਂ ਬੜੀਆਂ ਗੂੜ੍ਹੀਆਂ ਲਕੀਰਾਂ ਨੇ। ਇਹੋ ਜਿਹੇ ਔਖੇ ਵੇਲੇ ਉਹਨਾਂ ਦੇ ਲਾਡਲੇ ਪੁੱਤਰ ਧੀਆਂ ਉਹਨਾਂ ਦੇ ਕੋਲ ਨਹੀਂ ਹੋਣਗੇ। ਦੇਖੋ ਨਾ, ਉਹੀ ਗੱਲ ਆ ਗਈ ਨਾ ਕਿ ਉਸ ਵੇਲੇ ਸਾਡੇ ਕੋਲ ਕੋਈ ਨਹੀਂ ਹੋਣਾ, ਬੱਚੇ ਹੋਣ ਦੇ ਬਾਵਜੂਦ ਵੀ ਅਸੀਂ ਇਕੱਲੇ ਹੀ ਹੋਵਾਂਗੇ। ਫਿਰ ਉਹ ਅੱਗੇ ਲਿਖਦੇ ਨੇ, ਉਹ ਵਿਦੇਸ਼ਾਂ ਵਿੱਚ ਜਾਂ ਕਿਧਰੇ ਦੂਰ ਦੁਰਾਡੇ ਆਪਣੇ ਸੁਨਹਿਰੇ ਭਵਿੱਖ ਲਈ ਗਏ ਹਨ, ਉਹ ਝਟਪਟ ਨਹੀਂ ਪਹੁੰਚ ਸਕਣਗੇ। ਫਿਰ ਅਗਲਾ ਸਵਾਲ ਜਿਹੜਾ ਉਹਨਾਂ ਦੇ ਮਨ ਵਿੱਚ ਆਉਂਦਾ, ਦੇਖੋ ਤੁਸੀਂ, ਸ਼ਾਇਦ ਔਲਾਦ ਦੇ ਪਹੁੰਚਣ ਤੱਕ ਕੋਈ ਮਿਹਰਬਾਨ ਮੁਰਦਾ ਦੇਹ ਕਿਸੇ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦੇਵੇਗਾ।
ਬਜ਼ੁਰਗਾਂ ਨੂੰ ਸਹਾਰੇ ਦੀ ਲੋੜ ਤਾਂ ਹੁੰਦੀ ਹੈ। ਥੋੜੇ ਦਿਨ ਪਹਿਲਾਂ ਮੈਨੂੰ ਇੱਕ ਬਜ਼ੁਰਗ ਮਿਲੇ, 85 ਸਾਲ ਉਮਰ ਸੀ ਉਹਨਾਂ ਦੀ, ਤੇ ਉਹਨਾਂ ਕੋਲ ਇੱਕ ਵੱਡਾ ਭਾਰਾ ਬੈਗ, ਤੇ ਉਹਨਾਂ ਨੂੰ ਮਦਦ ਦੀ ਪੇਸ਼ਕਸ਼ ਵੀ ਕੀਤੀ ਪਰ ਉਹਨਾਂ ਨੇ ਇਨਕਾਰ ਕਰ ਦਿੱਤਾ।
ਹੂੰ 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 ਹੂੰ
ਪਰ ਤੁਸੀਂ ਦੇਖੋ ਕਿ ਉਹ ਕਿਸੇ ਵਕੀਲ ਕੋਲੇ ਇੱਥੇ ਮਤਲਬ ਫਰੀਦਕੋਟ ਤੋਂ ਚੰਡੀਗੜ੍ਹ ਆਏ ਸੀ, ਕਿੰਨਾ ਸਮਾਂ ਲੱਗਿਆ ਹੋਣਾ, ਕਿਵੇਂ ਖੱਜਲ ਖੁਆਰ ਹੁੰਦੇ ਉਹ ਪਹੁੰਚੇ ਹੋਣੇ ਆ।
ਹੂੰ ਹੂੰ
ਉਹਨਾਂ ਨੂੰ ਵਕੀਲ ਦਾ ਘਰ ਨਹੀਂ ਸੀ ਲੱਭ ਰਿਹਾ।
ਹੂੰ ਹੂੰ
ਤੇ ਇਸ ਲਈ ਸਹਾਰੇ ਦੀ ਤਾਂ ਸਿਰਫ ਬਿਮਾਰੀ ਠਮਾਰੀ 'ਚ ਨਹੀਂ, ਹਰ ਕਦਮ ਤੇ ਉਹਨਾਂ ਨੂੰ ਲੋੜ ਪੈਂਦੀ ਹੈ।
ਨਹੀਂ, ਤੁਹਾਨੂੰ ਕੁਛ ਅੰਦਾਜ਼ਾ ਹੋਇਆ ਕਿ ਕੋਈ ਉਹਨਾਂ ਦਾ ਬੱਚਾ ਨਾਲ ਨਹੀਂ ਸੀ, ਇਕੱਲੇ ਹੀ ਸੀਗੇ
ਹਾਂਜੀ, ਬਿਲਕੁਲ ਇਕੱਲੇ ਸੀ, ਇਸੇ ਲਈ ਉਹ ਰਾਹ ਪੁੱਛਦੇ ਫਿਰਦੇ ਸੀਗੇ, ਖੁਆਰ ਹੋ ਰਹੇ ਹੋਏ ਸੀ।
ਤੇ ਖੁਆਰ ਹੋਏ ਲੱਗਦੇ ਸੀ? ਨਹੀਂ, ਉਹ ਤਾਂ ਹੈ ਹੀ ਹੈ ਨਾ, ਬਜ਼ੁਰਗ ਜਦੋਂ ਹੋ ਜਾਂਦੇ ਹੋ ਤੁਸੀਂ, ਤੁਹਾਡੀ ਜਿਹੜੀ ਹੈ ਫੁਰਤੀ, ਸਰੀਰਕ ਫੁਰਤੀ ਉਨੀ ਨਹੀਂ ਰਹਿੰਦੀ।
ਹਾਂਜੀ, ਤੇ ਮੈਨੂੰ ਲੱਗਿਆ ਵੀ ਸ਼ਾਇਦ ਇਹਨਾਂ ਦੇ ਬੱਚੇ ਵੀ ਵਿਦੇਸ਼ਾਂ 'ਚ ਹੀ ਗਏ ਹੋਣਗੇ।
ਉਹ ਤਾਂ ਠੀਕ ਹੈ ਕਿ ਉਸ ਉਮਰ ਦੇ ਵਿੱਚ ਬਾਹਰ ਜਾਣ ਵੇਲੇ ਵੀ, ਹਸਪਤਾਲ ਲਿਜਾਣ ਵੇਲੇ ਵੀ ਤੁਹਾਨੂੰ ਇੱਕ ਸਹਾਰੇ ਦੀ ਲੋੜ ਤਾਂ ਹੁੰਦੀ ਹੈ। ਚਲੋ ਜੇ ਤੁਹਾਡਾ ਇਹ ਹੋਵੇ ਨਾ, ਬੱਚੇ ਨੌਕਰੀਆਂ ਵੀ ਕਰਦੇ ਨੇ, ਤੁਹਾਡੇ ਕੋਲ ਨੇ, ਤੁਹਾਨੂੰ ਇਹ ਤਾਂ ਹੁੰਦਾ ਨਾ ਕਿ ਉਹਨਾਂ ਦੀ ਜਿਹੜੀ ਹੋਂਦ ਹੈ ਉਹ ਤੁਹਾਨੂੰ ਐਂ ਲੱਗਦਾ ਕਿ ਨੇੜੇ ਤੇੜੇ ਹੀ ਹੈ। ਜੇ ਕੋਈ, ਹਾਂ, ਤਸੱਲੀ ਹੁੰਦੀ ਹੈ, ਮਾਨਸਿਕ ਤੌਰ ਤੇ ਤੁਹਾਨੂੰ ਤਸੱਲੀ ਹੈ ਕਿ ਸਾਡੇ ਬੱਚੇ ਸਾਡੇ ਕੋਲ ਨੇ।
ਜੀ।
ਔਖਾ ਵੇਲਾ ਤਾਂ ਜਦੋਂ ਆਉਣਾ ਨਹੀਂ ਪਤਾ ਲੱਗਦਾ, ਪਰ ਫਿਰ ਵੀ ਮਾਨਸਿਕ ਤੌਰ ਤੇ ਇਹ ਪਰੇਸ਼ਾਨੀ ਨਹੀਂ ਹੁੰਦੀ ਜਿਨ੍ਹਾਂ ਦੇ ਬੱਚੇ ਵਿਦੇਸ਼ ਰਹਿੰਦੇ।
ਜੀ ਬਿਲਕੁਲ।
ਹਾਂਜੀ, ਫਿਰ ਅਗਲੇ ਖਤ ਦਾ ਜ਼ਿਕਰ ਕਰੀਏ।
ਜੀ, ਅਗਲਾ ਖਤ ਮੋਹਾਲੀ ਤੋਂ ਸਤਗੁਰ ਸਿੰਘ ਸੈਦਪੁਰਾ ਦਾ ਹੈ।
ਜੀ।
ਉਹਨਾਂ ਨੇ ਜ਼ੈਨਬ ਔਰਾਲ ਦੀ ਲਿਖੀ ਤੇ ਡਾਕਟਰ ਧਨਵੰਤ ਕੌਰ ਵੱਲੋਂ ਅਨੁਵਾਦ ਕੀਤੀ ਕਹਾਣੀ 5 ਮਿੰਟ ਬਾਕੀ ਪੜ੍ਹੀ।
ਹੂੰ ਜੀ।
ਉਹ ਕਹਿੰਦੇ ਨੇ ਕਿ ਇਹ ਕਹਾਣੀ ਔਰਤ ਪ੍ਰਤੀ ਸਮਾਜ ਦੀ ਮਾਨਸਿਕਤਾ ਦਾ ਵਿਸ਼ਲੇਸ਼ਣ ਹੈ ਤੇ ਬਹੁਤ ਹੀ ਸੁੰਦਰ ਰਚਨਾ ਹੈ।
ਬਿਲਕੁਲ, ਇੱਕ ਕਹਾਣੀ ਦੇ ਵਿੱਚ ਨਾ ਕਿ ਔਰਤ ਦਾ ਜਿਹੜਾ ਮਨੋਵਿਗਿਆਨਕ ਅਧਿਐਨ ਇੱਕ ਤਰੀਕੇ ਪੇਸ਼ ਕੀਤਾ ਗਿਆ। ਔਰਤ ਹੈ, ਰਾਤ ਵੇਲੇ ਡਿਊਟੀ ਕਰਦੀ ਹੈ, ਘਰ ਪਰਤ ਰਹੀ ਹੈ। ਉਹ ਅਕਸਰ ਜਿਹੜੀ ਉਹਦੀ ਡਿਊਟੀ ਦਾ ਟਾਈਮ ਹੈ ਲੇਟ ਹੀ ਹੈ, ਪਰ ਉਸ ਦਿਨ ਉਹਨੂੰ ਟੈਕਸੀ ਨਹੀਂ ਮਿਲਦੀ ਤੇ ਉਹ ਸੜਕ ਤੇ ਤੁਰੀ ਜਾ ਰਹੀ ਹੈ, ਹੈ ਨਾ?
ਹਾਂਜੀ।
ਇਹ ਵਿਦੇਸ਼ੀ ਕਹਾਣੀ ਹੈ ਤੇ ਉਹਦੇ 'ਚ ਇਹ ਕੋਈ ਗੱਲ ਨਹੀਂ ਕਿ ਰਾਤ ਵੇਲੇ ਕੋਈ ਔਰਤ ਸੜਕ ਤੇ ਇਕੱਲੀ ਤੁਰ ਨਹੀਂ ਸਕਦੀ, ਪਰ ਉਸ ਦੇ ਬਾਵਜੂਦ ਜਿਸ ਵੇਲੇ ਉਹ ਘਰ ਤੁਰੀ ਜਾ ਰਹੀ ਹੈ ਤੇ ਉਹਨੂੰ ਬਾਰ-ਬਾਰ ਇਹ ਖਿਆਲ ਆ ਰਿਹਾ ਕਿ ਲੋਕੀ ਮੈਨੂੰ ਕੀ ਕਹਿਣਗੇ। ਉਹ ਮਿੱਥੇ ਸਮੇਂ ਤੋਂ ਥੋੜ੍ਹਾ ਜਿਹਾ ਸਮਾਂ ਹੀ ਲੇਟ ਹੈ, ਪਰ ਉਹ ਹੈ ਕਿ ਵੀ ਇੰਨੇ ਵਜੇ ਮੈਂ ਜਾ ਰਹੀ ਹਾਂ, ਮੇਰੇ ਆਂਢ ਗੁਆਂਢ ਦੇ ਲੋਕ ਕੀ ਕਹਿਣਗੇ ਕਿ ਕੀ ਇਹਨੂੰ ਪਤਾ ਨਹੀਂ। ਫਿਰ ਉਹ ਮਨ 'ਚ ਸੋਚਦੀ ਹੈ ਕਿ ਮੇਰੇ ਮਾਪੇ ਮੈਨੂੰ ਕਹਿਣਗੇ। ਹਰ ਵੇਲੇ ਉਹਦੇ ਮਨ 'ਚ ਇਹ ਸਵਾਲ ਹੈ
ਪਤੀ ਕਹੇਗਾ, ਬੱਚੇ ਕਹਿਣਗੇ,
ਕਿ ਕੀ ਵਿਆਹੀ ਵਰੀ ਔਰਤ ਰਾਤ ਵੇਲੇ ਲੇਟ ਘਰ ਤੋਂ ਬਾਹਰ ਰੁਕ ਸਕਦੀ ਹੈ? ਫਿਰ ਉਹ ਕਦੇ ਸੋਚਦੀ ਹੈ ਨਹੀਂ, ਅਜੇ ਤਾਂ ਰਾਤ ਬਾਕੀ ਹੈ। ਪਿੱਤਰ ਸੱਤਾ ਦੀ ਜਿਹੜੀ ਸੋਚ ਹੈ,
ਉਹ ਸਾਡੇ ਮਨਾਂ 'ਚ ਡੂੰਘੀ ਵਸੀ ਹੋਈ ਹੈ। ਸਿਰਫ ਮਰਦ ਨੇ ਔਰਤ ਨੂੰ ਮਾਨਸਿਕ ਤੌਰ ਤੇ ਗੁਲਾਮ ਨਹੀਂ ਬਣਾਇਆ, ਮਤਲਬ ਔਰਤਾਂ ਦੀ ਮਾਨਸਿਕਤਾ ਦੇ ਵਿੱਚ ਵੀ ਇਹਦੀਆਂ ਜੜ੍ਹਾਂ ਕਾਫੀ ਡੂੰਘੀਆਂ ਨੇ।
ਨਹੀਂ ਉਹ ਤਾਂ ਹੈ ਹੀ ਹੈ, ਕਿਉਂਕਿ ਉਹਨੂੰ ਕਿਸੇ ਨੇ ਕੁਛ ਨਹੀਂ ਕਿਹਾ। ਜਦੋਂ ਉਹ ਘਰ ਜਾਂਦੀ ਹੈ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਪਰ ਉਹ ਜਿਹੜੇ ਦੁੱਖ ਚੋਂ, ਸੰਤਾਪ ਚੋਂ ਉਹ ਜਿੰਨਾ ਸਫ਼ਰ ਹੈ, ਉਹ ਉਹਦੀ ਜਿਹੜੀ ਬੇਚੈਨੀ ਦੀ, ਉਹਦੀ ਪਰੇਸ਼ਾਨੀ ਦੀ ਕਿ ਕੋਈ ਮੈਨੂੰ ਪੁੱਛ ਲਏਗਾ, ਜਿਹੜਾ ਇਹ ਹੈ ਨਾ ਕਿ ਲੋਕੀ ਮੈਨੂੰ ਦੇਖ ਰਹੇ ਹੋਣਗੇ ਕਿ ਮੈਂ ਇੰਨੀ ਲੇਟ ਘਰ ਆਈ ਹਾਂ।
ਜੀ ਬਿਲਕੁਲ, ਤੇ ਲੋਕ ਆਪਣੇ ਸਮਾਜ 'ਚ ਦੇਖਦੇ ਵੀ ਨੇ, ਕਾਫੀ ਹੱਦ ਤੱਕ ਇਹ ਗੱਲਾਂ ਹੈਗੀਆਂ ਵੀ ਨੇ। ਫਰਜ਼ ਕਰੋ ਕਿ ਆਪਾਂ ਜਿਵੇਂ ਆਪਣੀਆਂ ਦੇਰ ਰਾਤ ਦੀਆਂ ਡਿਊਟੀਆਂ ਹੁੰਦੀਆਂ ਨੇ, ਆਪਾਂ ਘਰ ਦੇਰ ਥੋੜ੍ਹੀ ਜਿਹੀ ਵੀ ਦੇਰ ਹੋ ਜਾਏ ਆਪਾਂ ਨੂੰ ਮਿੱਥੇ ਸਮੇਂ ਤੋਂ, ਤਾਂ ਫਿਰ ਵੀ ਹੁੰਦਾ ਨਾ ਕਿ ਨਹੀਂ ਨਹੀਂ, ਮੈਨੂੰ ਦੇਰ ਹੋ ਗਈ ਹੈ, ਮੈਨੂੰ ਘਰ ਦੱਸਣਾ ਚਾਹੀਦਾ। ਇਹ ਸਾਰੀਆਂ ਗੱਲਾਂ, ਇਹ ਸਾਰੀਆਂ ਗੁੰਝਲਾਂ ਸਾਡੇ ਮਨ 'ਚ ਪਈਆਂ ਨੇ।
ਨਹੀਂ ਰਵਨੀਤ, ਤੁਸੀਂ ਦੇਖੋ ਕਿ ਅਸੀਂ ਉਹ ਔਰਤਾਂ ਜਿਹੜੀਆਂ ਹਮੇਸ਼ਾ ਹੀ ਸ਼ਾਮ ਨੂੰ ਅਸੀਂ ਆਉਂਦੇ ਹਾਂ ਤੇ ਰਾਤ ਨੂੰ ਜਾਂਦੇ ਹਾਂ, ਪਰ ਜਦੋਂ ਅਸੀਂ ਕਈ ਵਾਰੀ ਲੇਟ ਹੋ ਜਾਂਦੇ ਹਾਂ, ਕੋਈ ਅਚਾਨਕ ਕੋਈ ਵੱਡੀ ਖਬਰ ਆ ਗਈ ਜਾਂ ਅਸੀਂ ਲੇਟ ਹੋ ਗਏ, ਹੈ ਨਾ, ਤੇ ਫਿਰ ਉਹ ਭਾਵੇਂ ਦਫ਼ਤਰ ਦੀ ਗੱਡੀ ਛੱਡ ਕੇ ਆਏ, ਪਰ ਉਹ ਇੱਕ ਅਜੀਬ ਕਿਸਮ ਦੀ ਜਿਹੜੀ ਬੇਚੈਨੀ ਹੈ ਨਾ, ਉਹ ਤੁਸੀਂ ਖੁਦ ਵੀ ਮਹਿਸੂਸ ਕਰਦੇ ਹੋ। ਮੈਂ ਆਪਣੀ ਗੱਲ ਦੱਸਦੀ ਹਾਂ ਕਿ ਤੁਸੀਂ ਇਹ ਹੈ ਕਿ ਸਾਰਾ ਅਖਬਾਰ ਕਢਵਾ ਕੇ ਜਾਣਾ, ਤੁਸੀਂ ਸਭ ਤੋਂ ਲੇਟ ਜਾਣਾ। ਜਦੋਂ ਤੁਸੀਂ ਲੇਟ ਜਾਂਦੇ ਹੋ, ਇੱਕ ਦੋ ਵਾਰੀ ਇੱਦਾਂ ਹੋਇਆ ਕਿ ਅਚਾਨਕ ਕੋਈ ਬਹੁਤ ਵੱਡੀ ਘਟਨਾ ਵਾਪਰ ਗਈ, ਹੈ ਨਾ, ਤਾਂ ਉਹ ਕਾਫੀ ਜ਼ਿਆਦਾ ਲੇਟ ਹੋ ਗਏ ਤੇ ਉਸ ਵੇਲੇ ਸਾਰੇ ਘਰ ਦੇ ਸੁੱਤੇ ਹੁੰਦੇ ਹੋ, ਨਾ ਤਾਂ ਤੁਸੀਂ ਦੱਸ ਸਕਦੇ ਹੋ, ਹੈ ਨਾ, ਪਰ ਉਹ ਤੁਸੀਂ ਔਰਤ ਹੋਣ ਨਾਤੇ ਉਹ ਇੱਕ ਅਜੀਬ ਕਿਸਮ ਦੀ ਬੇਚੈਨੀ ਮਹਿਸੂਸ ਕਰਦੇ ਹੋ। ਜਦੋਂ ਮੈਨੂੰ ਮਤਲਬ ਉੱਦਾਂ ਦੇ ਮਤਲਬ ਪਰੇਸ਼ਾਨੀ ਚੋਂ ਲੰਘਣਾ ਪਿਆ, ਉਧਰ ਤੁਸੀਂ ਕੰਮ ਕਰਵਾ ਰਹੇ ਹੋ, ਉਧਰ ਤੁਸੀਂ ਦੇਖ ਰਹੇ ਹੋ ਕਿ ਘੜੀ ਦੀਆਂ ਸੂਈਆਂ ਬਹੁਤ ਅੱਗੇ ਚਲੀਆਂ ਗਈਆਂ, ਹੈ ਨਾ। ਤੇ ਫਿਰ ਮੈਂ ਇੱਕ ਦੋ ਵਾਰੀ ਇਹ ਸੋਚਿਆ, ਇਹ ਵੀ ਨਹੀਂ ਹੈ ਕਿ ਘਰਦਿਆਂ ਨੂੰ ਪਤਾ ਸਾਡੀ ਜ਼ਿੰਮੇਵਾਰੀ ਕੀ ਹੈ, ਹੈ ਨਾ, ਤੁਹਾਨੂੰ ਇਹ ਨਹੀਂ ਹੈ ਕਿ ਕਿਸੇ ਨੇ ਤੁਹਾਨੂੰ ਕੋਈ ਸਵਾਲ ਕਰਨਾ, ਪਰ ਇਹ ਹੈ ਕਿ ਘਰਦਿਆਂ ਨੂੰ ਇਹ ਹੈ ਕਿ ਇੰਨੀ ਦੇਰ ਹੋ ਗਈ ਬਈ ਆਏ ਨਹੀਂ, ਕਿਤੇ ਕੋਈ ਹਾਦਸਾ ਨਾ ਵਾਪਰ ਗਿਆ ਹੋਵੇ, ਡਰ ਹੁੰਦਾ।
ਜੀ, ਡਰ ਹੁੰਦਾ।
ਪਰ ਉਹ ਜਿਹੜੀ ਪਰੇਸ਼ਾਨੀ ਹੈ ਨਾ, ਉਹਨੂੰ ਸਮਝ ਕੇ ਫਿਰ ਇੱਕ ਦੋ ਵਾਰੀ ਮੈਨੂੰ ਇਹ ਹੋਇਆ ਕਿ ਮੈਨੂੰ ਲੱਗਿਆ ਕਿ ਮੈਸੇਜ ਕਰਨਾ, ਮੈਂ ਕਿਸੇ ਨੂੰ ਉਠਾਉਣਾ ਨਹੀਂ ਹੈ। ਤੇ ਮੈਂ ਉਹਨਾਂ ਨੂੰ ਕਿਹਾ ਕਿ ਜਦੋਂ ਵੀ ਮੈਂ ਲੇਟ ਹੋਵਾਂ, ਬਜਾਏ ਇਹਦੇ ਘਬਰਾ ਕੇ, ਕਈ ਵਾਰੀ ਹੁੰਦਾ ਕਿ ਤੁਸੀਂ ਫੋਨ ਵੀ ਬੰਦ ਰੱਖ ਲੈਂਦੇ ਹੋ, ਸਾਇਲੈਂਟ ਕਰ ਲੈਂਦੇ ਹੋ, ਤੁਸੀਂ ਕੰਮ 'ਚ ਰੁੱਝੇ ਹੋ, ਉਸ ਵੇਲੇ ਇਹ ਹੈ ਕਿ ਤੁਸੀਂ ਮੈਸੇਜ ਕਰ ਦੇਣਾ, ਉਸ ਤੋਂ ਬਾਅਦ ਤੁਸੀਂ ਸੁਰਖਰੂ ਮਹਿਸੂਸ ਕਰਦੇ ਹੋ। ਪਰ ਉਹ ਹੈ ਕਿ ਔਰਤ ਦੇ ਮਨ ਦੇ ਵਿੱਚ ਉਹ ਪਰੇਸ਼ਾਨੀ ਤਾਂ ਹੈ ਕਿ ਜਦੋਂ ਉਹ ਦੇਰ ਰਾਤ ਘਰ ਤੋਂ ਬਾਹਰ ਰਹਿੰਦੀ ਹੈ।
ਤੇ ਇੱਕ ਹੋਰ ਵੀ ਹੈ ਕਿ ਆਪਾਂ ਅਜਿਹੀ ਥਾਂ ਤੇ ਬੈਠੇ ਹਾਂ ਕਿ ਆਪਾਂ ਨੂੰ ਕੋਈ ਬੰਦਿਸ਼ਾਂ ਨਹੀਂ ਹੈਗੀਆਂ। ਜੇ ਤੁਸੀਂ ਕਿਸੇ ਛੋਟੇ ਸ਼ਹਿਰਾਂ ਜਾਂ ਪਿੰਡਾਂ ਦੀ ਗੱਲ ਕਰੋ ਤਾਂ ਬਹੁਤ ਜ਼ਿਆਦਾ ਇਹ ਗੱਲਾਂ ਨੇ,
ਹਾਂ, ਛੋਟੇ ਸ਼ਹਿਰ 'ਚ ਤੇ ਕੁੜੀਆਂ ਜਾਂ ਕੋਈ ਕੁੜੀ ਕਰ ਰਹੀ ਹੈ ਲੇਟ ਨਾਈਟ ਵਾਲੀ ਡਿਊਟੀ, ਜਾਂ ਕੋਈ ਔਰਤ ਕੰਮ ਕਰ ਰਹੀ ਹੈ, ਚਾਹੇ ਉਹ ਵਿਆਹੀ ਵਰੀ ਹੈ ਜਾਂ ਨਹੀਂ ਵਿਆਹੀ ਵਰੀ, ਹੈ ਨਾ, ਪਰ ਉਹ ਹੈ ਕਿ ਲੋਕੀ ਕਹਿੰਦੇ ਲੈ ਇਹ ਅੱਧੀ ਰਾਤ ਕਿਹੜੀ ਡਿਊਟੀ ਹੋ ਗਈ ਜੀ। ਇਹ ਜਿਹੜੀ ਅੱਧੀ ਰਾਤ ਕਿਹੜੀ ਡਿਊਟੀ ਹੋ ਗਈ, ਇਹਦੇ ਵਿੱਚ ਛੁਪੇ ਦੇਖੋ ਕਿਸ ਤਰ੍ਹਾਂ ਦੀ ਜਿਹੜੀ ਤੰਜ਼ ਹੈ ਔਰਤ ਦੇ ਲਈ, ਜਿਹੜੀ ਤੁਸੀਂ ਕਹਿੰਦੇ ਹੋ ਨਾ ਕਿ ਆਪਾਂ ਅੰਦਰ ਹੀ ਅੰਦਰ ਸੋਚਦੇ ਜਾਂਦੇ ਹਾਂ, ਉਹ ਜਿਹੜੀ ਔਰਤ ਸੋਚ ਰਹੀ ਹੈ ਕਹਾਣੀ ਦੇ ਵਿੱਚ, ਉਹ ਇਹੀ ਸੋਚ ਰਹੀ ਹੈ। ਹਾਲਾਂਕਿ ਚਾਹੇ ਘਰ ਜਾ ਕੇ ਉਹਨੂੰ ਕੋਈ ਸਵਾਲ ਨਹੀਂ ਹੁੰਦਾ।
ਕੋਈ ਸਵਾਲ ਨਹੀਂ ਹੁੰਦਾ
ਇਹੀ ਗੱਲ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ ਕਿ ਸਾਡੇ ਪਰਿਵਾਰਾਂ 'ਚ ਸਭ ਨੂੰ ਪਤਾ ਸਾਡੀ ਨੌਕਰੀ ਹੈ, ਫਿਰ ਵੀ ਇੱਕ ਅਜੀਬ ਕਿਸਮ ਦੀ ਉਲਝਣ 'ਚੋਂ ਤੁਸੀਂ ਗੁਜ਼ਰਦੇ ਹੋ, ਮਤਲਬ ਔਰਤਾਂ ਗੁਜ਼ਰਦੀਆਂ ਨੇ।
ਜੀ।
ਇਹ ਉਸੇ ਉਲਝਣ ਦੀ ਕਹਾਣੀ ਹੈ ਔਰ ਬਹੁਤ ਖੂਬਸੂਰਤ ਕਹਾਣੀ
ਅਗਲਾ ਖਤ ਪੜ੍ਹਨ ਤੋਂ ਪਹਿਲਾਂ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ।
ਹੈ। ਜ਼ਰੂਰ ਕਰੋ ਜੀ,
ਜਿਹੜੇ ਦਰਸ਼ਕਾਂ ਨੇ ਸਾਡਾ ਪ੍ਰੋਗਰਾਮ ਲਾਈਕ ਕੀਤਾ ਹੈ, ਅੱਜ ਉਹਨਾਂ ਚੋਂ ਕੁਝ ਇੱਕ ਦੇ ਨਾਂ ਪਹਿਲਾਂ ਹੀ ਲੈ ਦਿਓ।
ਲੈ ਦਿੰਨੀ ਹਾਂ ਜੀ। ਇਹ ਨਾਂ ਨੇ ਜੀ ਸਾਡੇ ਪਾਠਕਾਂ ਦੇ: ਗੁਰਤੇਜ ਸਿੰਘ, ਗੁਰਦੀਪ ਡੈਨੀ, ਕੋਮਲ ਖਨੌਰੀ, ਅਵਤਾਰ ਸਿੰਘ ਬਾਈਆ, ਸਵਰਨ ਟਹਿਣਾ, ਪਰਮਜੀਤ ਢੀਂਗਰਾ, ਰਾਜਿੰਦਰਪਾਲ ਸਿੰਘ, ਯਾਦਵਿੰਦਰ ਸਿੰਘ ਕਲੌਲੀ, ਦਰਸ਼ਨ ਰੋਗਲਾ, ਗੁਰਸ਼ਰਨ ਸਿੰਘ, ਇਕਬਾਲ ਸਿੰਘ ਸਕਰੌਦੀ, ਰਾਜੇਸ਼ ਸੱਚਰ, ਡਾਕਟਰ ਕੰਵਰਜੀਤ ਸੇਖੋਂ, ਗੁਰਦੀਪ ਸਿੰਘ, ਮੇਜਰ ਸਿੰਘ ਕਜੌਲੀ, ਹਰਜਿੰਦਰ ਸਿੰਘ ਚੰਦੀ, ਗੁਰਪ੍ਰੀਤ ਸਿੰਘ, ਹਰਦੀਪ ਸਿੱਧੂ, ਗੁਰਮੁਖ ਸਿੰਘ, ਡਾਕਟਰ ਨਾਇਬ ਸਿੰਘ ਮੰਡੇਰ, ਜੋਗਿੰਦਰ ਕੌਰ ਅਗਨੀਹੋਤਰੀ, ਅਵਤਾਰ ਸਿੰਘ ਪਤੰਗ, ਜਰਨੈਲ ਸਿੰਘ ਆਨੰਦ, ਜਸਵੀਰ ਸਿੰਘ ਤਲਵਾੜਾ, ਜਗਜੀਤ ਸਿੰਘ ਖੱਖ, ਗੁਰਦੇਵ ਸਿੰਘ, ਕੁਲਵਿੰਦਰ ਸਿੰਘ ਗਰੇਵਾਲ।
ਹਾਂਜੀ, ਹੁਣ ਅਗਲਾ ਖਤ ਪੜ੍ਹੋ।
ਜੀ, ਅਗਲਾ ਖਤ ਵੱਡੇ ਆਗੂਆਂ ਦੀ ਮਿਲਣੀ ਬਾਰੇ ਹੈ।
ਜੀ।
ਪਟਿਆਲਾ ਤੋਂ ਬਿਕਰਮਜੀਤ ਸਿੰਘ ਨੂੰ ਇਹ ਗੱਲ ਬੜੀ ਵਧੀਆ ਲੱਗੀ ਕਿ ਪੰਜਾਬ ਦੇ ਵੱਡੇ ਆਗੂ ਰਵਨੀਤ ਸਿੰਘ ਬਿੱਟੂ ਅਤੇ ਸਿਮਰਨਜੀਤ ਸਿੰਘ ਮਾਨ ਪਿਛਲੇ ਦਿਨੀ ਜਨਤਕ ਤੌਰ ਤੇ ਇੱਕ ਦੂਜੇ ਨੂੰ ਬੜੀ ਗਰਮਜੋਸ਼ੀ ਤੇ ਤਪਾਕ ਨਾਲ ਮਿਲੇ। ਉਹ ਕਹਿੰਦੇ ਕਿ ਚੰਗਾ ਲੱਗਾ ਕਿ ਵੱਖ-ਵੱਖ ਵਿਚਾਰਧਾਰਾ ਵਾਲੇ ਦੋ ਆਗੂ ਨਿੱਜੀ ਤੌਰ ਤੇ ਇੱਕ ਦੂਜੇ ਨੂੰ ਇੰਨਾ ਪਿਆਰ ਨਾਲ ਮਿਲਦੇ ਆ। ਇਹ ਮਿਲਣੀ ਲਗਭਗ ਸਾਰੇ ਚੈਨਲਾਂ ਤੇ ਦਿਖਾਈ ਗਈ ਸੀ।
ਹਾਂ, ਮੈਂ ਵੀ ਇੱਕ ਚੈਨਲ ਤੇ ਦੇਖੀ ਸੀ ਤਸਵੀਰ ਕਿ ਪਤਾ ਨਹੀਂ ਕੋਈ ਸਮਾਗਮ ਹੈ ਜਾਂ ਕਿਸੇ ਜਨਤਕ ਇਕੱਠ 'ਚ ਇਕੱਠੇ ਹੋਏ ਨੇ, ਹੈ ਨਾ, ਤੇ ਦੋਨੋਂ ਬੜੇ ਖਿੜੇ ਮੱਥੇ ਇੱਕ ਦੂਜੇ ਨੂੰ ਮਿਲੇ ਤੇ ਰਵਨੀਤ ਬਿੱਟੂ ਤਾਂ ਜੀ ਉਹਨਾਂ ਨੂੰ ਦੇਖਦਿਆਂ ਹੀ ਝੁੱਕ ਕੇ ਪੈਰੀਂ ਹੱਥ ਲਾਏ ਹੈ, ਉਹਨਾਂ ਨੇ ਵੀ ਜੱਫੀ ਪਾ ਕੇ ਆਪਣੇ ਪੁੱਤਰ ਵਾਂਗੂ ਉਹਨੂੰ ਪਿਆਰ ਦਿੱਤਾ ਤੇ ਬਹੁਤ ਮਤਲਬ ਜਿਹੜੀ ਉਹਨਾਂ ਦੀ ਮਿਲਣੀ ਸੀ ਦੇਖ ਕੇ ਐਂ ਲੱਗਦਾ ਸੀ ਜਿਵੇਂ ਨਾ ਪਿਓ ਪੁੱਤਰ ਜਾਂ ਤਾਇਆ ਉਹਨਾਂ ਦਾ ਹੁੰਦਾ, ਤਾਇਆ ਭਤੀਜਾ ਹੁੰਦਾ ਹੈ ਨਾ।
ਤਾਇਆ ਭਤੀਜਾ। ਜੀ, ਵੀ ਜਿਵੇਂ ਕੋਈ ਸਿਆਸੀ ਵਿਰੋਧੀ ਨਾ ਹੋਵੇ ਆਪਸ 'ਚ।
ਬਿਲਕੁਲ, ਉਹ ਦੇਖ ਕੇ ਤੁਸੀਂ ਕਹਿ ਹੀ ਨਹੀਂ ਸਕਦੇ ਵੀ ਇੱਕ ਦੂਜੇ ਦੇ ਸਿਆਸੀ ਵਿਰੋਧੀ ਨੇ।
ਜੀ।
ਤੇ ਇਹ ਚਿੱਠੀ ਜਿਹੜੀ ਉਹਨਾਂ ਨੇ ਲਿਖੀ ਹੈ ਨਾ ਬਿਕਰਮਜੀਤ ਸਿੰਘ ਹੋਰਾਂ ਨੇ, ਉਹਨਾਂ ਨੇ ਕਿਹਾ ਹੈ ਕਿ ਦੇਖੋ ਜੀ, ਲੋਕਾਂ ਨੂੰ ਉਹਨਾਂ ਨੇ ਇੱਕ ਤਰੀਕੇ ਚਿਤਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਤੁਹਾਡੇ ਸਿਆਸੀ ਆਗੂ ਨੇ ਵੱਖ-ਵੱਖ ਵਿਚਾਰਧਾਰਾਵਾਂ ਵਾਲੇ, ਹੈ ਨਾ, ਉਹ ਤੇ ਭਾਵੇਂ ਇੱਕ ਦੂਜੇ ਦੇ ਖਿਲਾਫ ਜਿੰਨੇ ਮਰਜ਼ੀ ਬਿਆਨ ਦੇ ਲੈਣ, ਕੌੜੇ ਤੋਂ ਕੌੜੇ, ਤੇ ਜਦ ਵੀ ਉਹ ਮਿਲਦੇ ਨੇ ਇੱਕ ਦੂਜੇ ਨੂੰ, ਉਹ ਤੇ ਐਂ ਲੱਗਦਾ ਜਿਵੇਂ ਰਿਸ਼ਤੇਦਾਰ ਮਿਲਦੇ ਹੁੰਦੇ ਨੇ।
ਜੀ।
ਤੇ ਤੁਸੀਂ ਦੇਖ ਲਓ ਉਹਨਾਂ ਦੇ ਮਗਰ ਲੱਗ ਕੇ ਪਿੰਡਾਂ ਦੇ ਵਿੱਚ ਲੜਾਈਆਂ, ਹੈ ਨਾ, ਝਗੜੇ, ਧੜੇਬੰਦੀ, ਥਾਣੇ ਕਚਹਿਰੀਆਂ, ਹੈ ਨਾ,
ਸਿਰ ਪਾੜ ਕੇ ਹਸਪਤਾਲਾਂ 'ਚ ਤੇ ਫਿਰ ਤੁਹਾਨੂੰ ਪਤਾ ਹੀ ਕੀ ਕੁਛ ਹੁੰਦਾ।
ਹਾਂ, ਇੱਕ ਦੂਜੇ ਦੇ ਖਿਲਾਫ ਜੀ ਸ਼ਿਕਾਇਤਾਂ, FIR, ਹੈ ਨਾ, ਕਦੇ ਪੁਲਿਸ ਆ ਗਈ, ਕਦੇ ਕੁਛ ਹੈ। ਉਹ ਕਹਿੰਦੇ ਵੀ ਦੇਖੋ ਸਾਰੇ ਜਣੇ, ਇਹ ਲੋਕ ਜਦ ਬਾਹਰ ਮਿਲਦੇ ਨੇ ਕਿੰਨੇ ਪਿਆਰ ਦੇ ਨਾਲ ਮਿਲਦੇ ਨੇ, ਤਾਂ ਤੁਸੀਂ ਇਹਨਾਂ ਦੇ ਪਿੱਛੇ ਲੱਗ ਲੱਗ ਕੇ ਤੇ ਆਪਸ ਦੇ ਵਿੱਚ ਵੰਡੀਆਂ ਪਾ ਕੇ ਬੈਠ ਜਾਂਦੇ ਹੋ,
ਸਾਰੀ ਉਮਰ ਦੇ ਵੈਰ ਪਾ ਲੈਂਦੇ ਹੋ,
ਵੈਰ ਪਾ ਲੈਂਦੇ ਨੇ। ਉਹ ਕਈ ਵਾਰੀ ਹੁੰਦਾ ਵੀ ਆਹ ਫਲਾਣੇ ਪਾਰਟੀ ਦਾ ਕੋਈ ਹੈਗਾ ਵਰਕਰ ਜੀ, ਉਹ ਦੂਜੇ ਦੇ ਨਾਲ ਇੱਟ ਖੜੇਕਾ। ਉਹ ਫਿਰ ਇੱਦਾਂ ਕਿ ਵੀ ਜੇ ਉਹਨੇ ਕੋਈ ਗੱਲ ਕਹਿਤੀ ਨਾ ਦੂਜੇ ਧੜੇ ਵਾਲੇ ਨੇ, ਸਹੀ ਵੀ ਕਹਿਤੀ ਦੂਜੀ ਪਾਰਟੀ ਵਾਲੇ ਨੇ, ਤੇ ਉਹ ਹੈ ਵੀ ਅਸੀਂ ਵਿਰੋਧ ਕਰਨਾ ਹੀ ਕਰਨਾ ਉਸ ਗੱਲ ਦਾ,
ਭਾਵੇਂ ਸਕੇ ਭਰਾ ਹੀ ਕਿਉਂ ਨਾ ਹੋਣ।
ਹਾਂ ਹਾਂ, ਕਈ ਘਰਾਂ ਦੇ ਵਿੱਚ ਇੱਦਾਂ ਹੁੰਦੀਆਂ, ਜਦੋਂ ਸ਼ਰੀਕੇਬਾਜ਼ੀ ਕਹਿ ਲਓ, ਫਿਰ ਪਾਰਟੀ ਅਲੱਗ-ਅਲੱਗ ਹੋ ਜੇ, ਫਿਰ ਨਿੱਤ ਦਿਹਾੜੇ ਦਾ ਮਤਲਬ ਡੰਡੇ ਸੋਟੇ ਇਹੋ ਜਿਹੇ ਧੜੇਬੰਦੀ ਦੇ ਮਗਰ ਲੱਗ ਕੇ।
ਤੇ ਲੀਡਰ ਤਾਂ ਇਹੋ ਜਿਹੇ ਨੇ ਕਿ ਜੇ ਦੋ ਭਰਾ ਲੀਡਰ ਨੇ, ਇੱਕ ਦੇ ਉਸ ਤੇ ਇੱਕ ਪਾਰਟੀ ਦਾ ਝੰਡਾ ਲੱਗਿਆ ਹੁੰਦਾ ਤੇ ਦੂਜੇ ਤੇ ਦੂਜੀ ਪਾਰਟੀ ਦਾ।
ਉਹ ਨਹੀਂ, ਆਪਣੇ ਇੱਕ ਉਧਰ ਮਾਝੇ ਵਾਲੇ ਪਾਸੇ ਇੱਕ ਵੱਡੇ ਲੀਡਰ ਨੇ, ਦੋਨੋਂ ਭਰਾ ਇੱਕ ਅਲੱਗ ਪਾਰਟੀ 'ਚ, ਹੁਣ ਮੇਰੇ ਤੋਂ ਨਾਂ ਨਾ ਕੁਹਾਇਓ, ਇੱਕ ਦੇ ਦੂਜੀ ਪਾਰਟੀ ਦਾ ਲੱਗਾ ਔਰ ਦੋਨੋਂ ਪਾਰਟੀਆਂ ਇੱਕ ਦੂਜੇ ਦੇ ਨਾਲ ਐਨ ਕੱਟੜ ਵਿਰੋਧੀ ਨੇ, ਹੈ ਨਾ।
ਜੀ ਬਿਲਕੁਲ।
ਤੇ ਫਿਰ ਹੁਣ ਤੁਸੀਂ ਦੱਸੋ, ਮੇਰਾ ਖਿਆਲ ਹੈ ਵੀ ਇਹੀ ਗੱਲ ਪਾਠਕ ਧਿਆਨ 'ਚ ਰੱਖਣ ਤੇ ਭਾਈ ਲੀਡਰਾਂ ਦੇ ਮਗਰ ਲੱਗ ਕੇ ਆਪਸ ਦੇ ਵਿੱਚ ਧੜੇਬੰਦੀਆਂ ਤੇ ਲੜਾਈ ਝਗੜੇ ਨਾ ਪਾਓ। ਇਹ ਮੈਨੂੰ ਇਹਨਾਂ ਦੀ ਚਿੱਠੀ ਵੈਸੇ ਨਾ ਚੰਗੀ ਲੱਗੀ,
ਜੀ ਬਿਲਕੁਲ,
ਚੰਗਾ ਸੁਨੇਹਾ ਦਿੰਦੀ ਹੈ ਲੋਕਾਂ ਨੂੰ।
ਹਾਂਜੀ।
ਹਾਂਜੀ, ਫਿਰ ਅਗਲੀ ਚਿੱਠੀ ਵੱਲ ਵਧੀਏ।
ਅਗਲੀ ਚਿੱਠੀ ਕਾਫੀ ਦੁਖਦਾਈ ਖਬਰ ਬਾਰੇ ਹੈ।
ਜੀ।
ਬਠਿੰਡਾ ਤੋਂ ਗੁਰਤੇਜ ਸਿੰਘ ਖੁਡਾਲ ਦਾ ਖਤ ਹੈ।
ਜੀ।
ਤੁਹਾਨੂੰ ਯਾਦ ਹੋਣਾ ਕਿ ਪਿਛਲੇ ਹਫ਼ਤੇ 8 ਬੱਚੇ ਸਿੱਧਵਾਂ ਬੇਟ ਨਹਿਰ 'ਚ ਨਹਾਉਣ ਗਏ ਸੀ।
ਬੱਚੇ ਜਿਹੜੇ ਤਾਰ ਫੜ ਕੇ ਖੜੇ ਹੋਏ ਸੀਗੇ, 8 ਬੱਚੇ, ਤਾਰ ਟੁੱਟ ਗਈ ਤੇ ਬੱਚੇ ਨਹਿਰ 'ਚ ਡਿੱਗ ਪਏ।
ਹਾਂਜੀ, ਤੇ ਉਹਨਾਂ ਚੋਂ 4 ਨੂੰ ਤਾਂ ਬਚਾ ਲਿਆ ਗਿਆ ਸੀ ਕਿਸੇ ਤਰ੍ਹਾਂ, ਪਰ ਚਾਰਾਂ ਦੀ ਮੌਤ ਹੋ ਗਈ ਸੀ।
4 ਦੀ ਮੌਤ ਹੋ ਗਈ ਸੀ। ਜੀ।
ਤੇ ਇਸੇ ਬਾਰੇ ਇਹ ਚਿੱਠੀ ਹੈ।
ਬੜੀ ਦੁਖਦਾਈ ਖਬਰ ਸੀ।
ਗੁਰਤੇਜ ਸਿੰਘ ਹੋਰੀ ਲਿਖਦੇ ਨੇ ਕਿ ਸਕੂਲਾਂ ਕਾਲਜਾਂ 'ਚ ਛੁੱਟੀਆਂ ਸੀ ਤੇ ਬੱਚੇ ਇਕੱਠੇ ਹੋ ਕੇ ਨਹਿਰਾਂ ਕੱਸੀਆਂ ਤੇ ਨਹਾਉਣ ਚਲੇ ਜਾਂਦੇ ਨੇ।
ਆਓ, ਛੁੱਟੀਆਂ ਦੇ ਵਿੱਚ ਬੱਚਿਆਂ ਕੋਲ ਵਿਹਲ ਹੁੰਦੀ ਹੈ, ਹੈ ਨਾ, ਉਹ ਮੌਜ ਮਸਤੀ, ਮੌਜ ਮੇਲਾ ਕਰਨ ਦੇ ਲਈ ਇਕੱਠੇ ਤੁਰ ਪੈਂਦੇ ਨੇ ਤੇ ਕਹਿੰਦੇ ਨੇ ਚਲੋ ਚਲੋ ਗਰਮੀ ਹੈ ਗਰਮੀ ਹੈ, ਨਹਿਰ 'ਚ ਨਹਾ ਕੇ ਆਈਏ। ਉਹ ਠੀਕ ਹੈ, ਕਈਆਂ ਨੂੰ ਤਾਂ ਜਿਹੜੇ ਤੈਰਨਾ ਆਉਂਦਾ ਉਹ ਤਾਂ ਠੀਕ ਹੈ, ਕਈ ਬੱਚੇ ਇਹੋ ਜਿਹੇ ਵੀ ਨਾਲ ਉਹ ਆਪਣੇ ਸਾਥੀਆਂ ਨੂੰ ਲੈ ਪੈਂਦੇ ਨੇ ਜਿਨ੍ਹਾਂ ਨੂੰ ਤੈਰਨਾ ਨਹੀਂ ਆਉਂਦਾ।
ਤੇ ਕਈ ਵਾਰ ਬਿਨਾਂ ਦੱਸੇ ਹੀ ਮਾਪਿਆਂ ਨੂੰ ਉਹ ਘਰੋਂ ਚਲੇ ਜਾਂਦੇ ਨੇ ਕਿ ਚਲੋ ਆਪਾਂ ਖੇਡ ਕੇ ਆਉਂਦੇ ਹਾਂ।
ਹਾਂ, ਉਹੀ ਹੈ ਨਾ, ਜੇ ਤਾਂ ਮਾਪਿਆਂ ਨੂੰ ਪਤਾ ਹੋਵੇ ਫਿਰ ਤੇ ਉਹ ਡੱਕ ਲੈਣ ਕਿ ਭਾਈ ਤੁਹਾਨੂੰ ਤੈਰਨਾ ਨਹੀਂ ਆਉਂਦਾ, ਨਹਿਰ 'ਚ ਨਾ ਨਹਾਉਣ ਜਾਓ, ਹੈ ਨਾ।
ਜੀ।
ਤੇ ਉੱਥੇ ਕਈ ਵਾਰੀ ਇਹ ਹੁੰਦਾ ਕਿ ਪਿੱਛੋਂ ਪਾਣੀ ਦਾ ਵਹਾਅ ਅਚਾਨਕ ਤੇਜ਼ ਆ ਗਿਆ।
ਜੀ।
ਜਿਹੜੇ ਬੱਚੇ ਤਾਂ ਚੰਗੀ ਤਰ੍ਹਾਂ ਤੈਰਾਕੀ ਕਰਨਾ ਜਾਣਦੇ ਨੇ ਉਹ ਤਾਂ ਤੈਰ ਲੈਂਦੇ ਨੇ, ਜਿਹੜੇ ਬੱਚਿਆਂ ਨੂੰ ਤੈਰਨਾ ਨਹੀਂ ਆਉਂਦਾ ਉੱਦਾਂ ਹੀ ਨੇੜੇ ਨੇੜੇ ਕੰਢੇ ਕੰਢੇ ਨਹਾਉਣ ਤੁਰਦੇ ਨੇ ਤੇ ਪਿੱਛੋਂ ਕਈ ਵਾਰੀ ਤੇਜ਼ ਵਹਾਅ ਦੇ ਵਿੱਚ ਆ ਕੇ ਇਹ ਬੱਚੇ ਰੁੜ ਜਾਂਦੇ ਨੇ। ਤੇ ਕਈ ਵਾਰ ਤਾਂ ਇਹ ਹੁੰਦਾ ਵੀ ਇੱਕ ਬੱਚੇ ਨੂੰ ਬਚਾਉਂਦਾ ਦੂਜਾ ਬੱਚਾ ਵੀ ਡੁੱਬ ਜਾਂਦਾ, ਜਿਹਨੂੰ ਤੈਰਨਾ ਵੀ ਆਉਂਦਾ ਹੁੰਦਾ।
ਜੀ ਬਿਲਕੁਲ। ਮਾਪਿਆਂ ਤੇ ਅਧਿਆਪਕਾਂ ਦੋਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਬੱਚਿਓ, ਜੇ ਤੈਰਨਾ ਨਹੀਂ ਆਉਂਦਾ ਤਾਂ ਇਸ ਤਰ੍ਹਾਂ ਨਹਿਰਾਂ ਕੱਸੀਆਂ ਦੇ ਕੋਲ ਨਹੀਂ ਜਾਣਾ, ਮਤਲਬ ਖਾਸ ਕਰਕੇ ਨਹਾਉਣ ਲਈ ਵਿੱਚ ਛਾਲਾਂ ਨਹੀਂ ਮਾਰਨੀਆਂ।
ਬੱਚਿਆਂ ਨੂੰ ਇਹ ਗੱਲ ਹਮੇਸ਼ਾ ਲਈ ਕਹਿਣੀ ਹੈ ਕਿ ਜੇ ਤੁਸੀਂ ਬਾਹਰ ਜਾਣਾ ਹੈ ਨਹਿਰਾਂ 'ਚ, ਜੇ ਤੈਰਨਾ ਆਉਂਦਾ ਫੇਰ ਜਾਓ, ਨਹੀਂ ਤੁਸੀਂ ਨਹਿਰ ਦੇ ਵਿੱਚ ਨਹੀਂ ਉਤਰਨਾ। ਇਸ ਤਰ੍ਹਾਂ ਕਰਕੇ ਬੱਚੇ ਮਤਲਬ ਆਪਣੀ ਜਾਨ ਖਤਰੇ 'ਚ ਪਾਉਂਦੇ ਨੇ।
ਹਾਂਜੀ।
ਤੇ ਬਈ ਮਾਪਿਆਂ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਬੱਚਿਆਂ ਨੂੰ ਇਸ ਬਾਰੇ ਚੌਕਸ ਕਰਕੇ ਰੱਖਣ।
ਤੇ ਅਧਿਆਪਕ ਵੀ ਸਕੂਲਾਂ ਕਾਲਜਾਂ 'ਚ ਛੁੱਟੀਆਂ ਹੋਣ ਤੋਂ ਪਹਿਲਾਂ ਉਹਨਾਂ ਨੂੰ ਜ਼ਰੂਰ ਦੱਸਣ ਇਸ ਬਾਰੇ।
ਬਿਲਕੁਲ।
ਤੁਹਾਨੂੰ ਯਾਦ ਹੋਣਾ ਹੈ ਕਿ ਕੁਝ ਦਿਨ ਪਹਿਲਾਂ ਸੰਜੋਏ ਹਜ਼ਾਰਿਕਾ ਦਾ ਲੇਖ ਮੈਟਰੋ ਮੀਡੀਆ ਦਾ ਨਾ ਮੁਖੀ ਕਿਰਦਾਰ ਛਪਿਆ ਸੀ।
ਜੀ।
ਉਸੇ ਬਾਰੇ ਪਟਿਆਲਾ ਤੋਂ ਡਾਕਟਰ ਤਰਲੋਚਨ ਕੌਰ ਨੇ ਆਪਣੇ ਵਿਚਾਰ ਪ੍ਰਗਟਾਏ ਨੇ।
ਜੀ।
ਉਹ ਲਿਖਦੇ ਨੇ ਕਿ ਇਹ ਲੇਖ ਅੱਜਕੱਲ੍ਹ ਕੀਤੀ ਜਾ ਰਹੀ ਜ਼ਹਿਰੀਲੀ ਅਤੇ ਪੱਖਪਾਤੀ ਰਿਪੋਰਟਿੰਗ ਦਾ ਕੱਚਾ ਚਿੱਠਾ ਬਖੂਬੀ ਬਿਆਨ ਕਰਦਾ ਹੈ।
ਜੀ।
ਆਮ ਜਿਹੀਆਂ ਘਟਨਾਵਾਂ ਨੂੰ ਜਿਵੇਂ ਮਿਰਚ ਮਸਾਲੇ ਲਾ ਕੇ ਤੇ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ, ਉਹ ਬਹੁਤ ਗਲਤ ਤੇ ਨੁਕਸਾਨਦੇਹ ਹੈ।
ਰਵਨੀਤ, ਸੰਜੋਏ ਹਜ਼ਾਰਿਕਾ ਦਾ ਇਹ ਲੇਖ ਮੀਡੀਆ ਦੇ ਬਦਲ ਰਹੇ ਤੇ ਬਦਲ ਗਏ ਕਿਰਦਾਰ ਤੇ ਉਂਗਲ ਧਰਦਾ ਹੈ। ਤੁਸੀਂ ਜਿਹਨੂੰ ਇਹ ਮੈਟਰੋ ਮੀਡੀਆ ਕਹਿ ਰਹੇ ਨੇ ਨਾ, ਜਾਂ ਜਿਹਨੂੰ ਅਸੀਂ ਮੁੱਖ ਧਾਰਾ ਦਾ ਮੀਡੀਆ ਕਹਿੰਦੇ ਆ ਜਾਂ ਅਸੀਂ ਗੋਦੀ ਮੀਡੀਆ ਕਹਿੰਦੇ ਆ। ਤੁਸੀਂ ਇਹਨਾਂ ਦੇ ਐਂਕਰ ਦੇਖੇ ਆ ਨਾ ਅਲੱਗ-ਅਲੱਗ ਸ਼ੋਜ਼ 'ਚ ਕਿਵੇਂ ਚੀਕ-ਚੀਕ ਕੇ ਗੱਲਾਂ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਜਿੰਨਾ ਉੱਚੀ ਉਹ ਬੋਲਣਗੇ, ਓਨੇ ਉਹ ਜਿਹੜੇ ਆਪਣੇ ਤੱਥਾਂ ਨੂੰ ਸਹੀ ਸਾਬਤ ਕਰ ਸਕਣਗੇ।
ਅਸਲ 'ਚ ਤੱਥ ਤਾਂ ਹੁੰਦੇ ਹੀ ਨਹੀਂ ਤੇ ਚੀਕਣ ਦੀ ਲੋੜ, ਉੱਚੀ ਬੋਲਣ ਦੀ ਲੋੜ ਉਦੋਂ ਹੀ ਪੈਂਦੀ ਹੈ ਜਦੋਂ ਤੁਹਾਡੇ ਕੋਲ ਤੱਥ ਨਾ ਹੋਣ।
ਬਿਲਕੁਲ ਸਹੀ ਗੱਲ ਹੈ। ਭਾਰਤ ਪਾਕ ਟਕਰਾਅ, ਟਕਰਾਅ ਕਹਿ ਲਓ ਜਾਂ ਜੰਗ ਕਹਿ ਲਓ, ਉਸ ਵੇਲੇ ਇਸ ਮੀਡੀਆ ਨੇ ਜੋ ਰੋਲ ਅਦਾ ਕੀਤਾ ਉਹ ਤਾਂ ਤੁਹਾਨੂੰ ਯਾਦ ਹੀ ਹੋਣਾ। ਕਦੇ ਸਾਰੀ ਦੁਨੀਆ 'ਚ New York Times, Washington post, ਸਾਰੇ ਕਿਤੇ ਸਾਡੇ ਮੀਡੀਆ ਦੇ ਬਾਰੇ ਲੇਖ ਛਪੇ ਨੇ।
ਸਾਰੀ ਦੁਨੀਆ 'ਚ ਖਿੱਲੀ ਉੱਡੀ ਹੈ ਜੀ,
ਕਦੇ ਅਸੀਂ ਕਰਾਚੀ ਪੋਰਟ ਤਬਾਹ ਕਰਾਤਾ, ਕਦੇ ਅਸੀਂ ਲਾਹੌਰ ਤੇ ਕਬਜ਼ਾ ਕਰ ਲਿਆ, ਕਦੇ ਅਸੀਂ ਉਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਆ ਉਹਨੂੰ ਕਿਹਾ ਕਿ ਵੀ ਉਹ ਬੰਕਰ 'ਚ ਜਾ ਕੇ ਛੁਪ ਗਿਆ,
ਕਦੇ ਤਖਤਾ ਪਲਟਤਾ।
ਬਿਲਕੁਲ, ਇਹ ਸਾਰਾ ਤੁਸੀਂ ਦੇਖੋ ਕਿ ਮੀਡੀਆ ਦੀ ਜਿਹੜੀ ਭਰੋਸੇਯੋਗਤਾ ਕਿੱਦਾਂ ਗਵਾਈ ਗਈ। ਪੂਰੀ ਦੁਨੀਆ ਵਿੱਚ ਇਹ ਹੋ ਗਿਆ ਕਿ ਭਾਰਤੀ ਜਿਹੜੀ ਮੀਡੀਆ ਇਹ ਸੱਚੀਆਂ ਖਬਰਾਂ ਨਹੀਂ ਦਿੰਦਾ।
ਜੀ ਬਿਲਕੁਲ, ਪਹਿਲਾਂ ਮੀਡੀਆ 'ਚ ਕੋਈ ਵੀ ਖਬਰ ਆ ਜਾਂਦੀ ਤੇ ਉਹਨੂੰ ਪੱਥਰ ਤੇ ਲਕੀਰ ਸਮਝਿਆ ਜਾਂਦਾ ਸੀ ਤੇ ਹੁਣ ਛੇਤੀ ਛੇਤੀ ਕਿਸੇ ਖਬਰ ਤੇ ਯਕੀਨ ਨਹੀਂ ਹੁੰਦਾ।
ਚਲੋ ਸਾਰਿਆਂ ਨੂੰ ਤੇ ਆਪਾਂ ਇੱਕੋ ਰੱਸੀ ਨਹੀਂ ਲਪੇਟ ਸਕਦੇ, ਗੱਲ ਤਾਂ ਇਹ ਹੈ, ਪਰ ਸਾਨੂੰ ਪਤਾ ਹੁੰਦਾ ਜਦੋਂ ਆਪਾਂ ਵੀ ਹੁਣ ਚੈਨਲ ਦੇਖਦੇ ਹਾਂ ਕੋਈ ਤੇ ਸਾਨੂੰ ਪਤਾ ਹੁੰਦਾ ਨਹੀਂ ਨਹੀਂ ਇਹਨਾਂ ਤੇ ਅਸੀਂ ਯਕੀਨ ਨਹੀਂ ਕਰ ਸਕਦੇ, ਇਹ ਤੇ ਐਵੇਂ ਫਜ਼ੂਲ ਖਬਰਾਂ ਦਿੰਦੇ ਨੇ, ਕਈ ਵਾਰ ਬਣਾਈਆਂ ਹੋਈਆਂ ਖਬਰਾਂ ਦਿੰਦੇ ਨੇ।
ਜੀ।
ਮੀਡੀਆ ਨੂੰ ਜਮਹੂਰੀਅਤ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਹੈ ਨਾ? ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨੀ ਤਾਂ ਬਣਦੀ ਹੈ। ਹਾਂ, ਇਹ ਗੱਲ ਫੇਰ ਮੈਂ ਉਹੀ ਦੁਹਰਾਉਂਦੀ ਹਾਂ ਕਿ ਸਾਰਿਆਂ ਨੂੰ ਇੱਕੋ ਰੱਸੀ ਅਸੀਂ ਨਹੀਂ ਲਪੇਟ ਸਕਦੇ, ਪਰ ਜਿਹੜੇ ਮੀਡੀਆ ਦਾ ਨਾਂ ਬਦਨਾਮ ਕਰ ਰਹੇ ਨੇ ਉਹਨਾਂ ਨੂੰ ਆਪਣੇ ਅੰਦਰ ਝਾਤੀ ਤਾਂ ਜ਼ਰੂਰ ਮਾਰਨੀ ਚਾਹੀਦੀ ਹੈ ਤੇ ਵਧੇਰੇ ਜ਼ਿੰਮੇਵਾਰੀ ਤੋਂ ਕੰਮ ਲੈਣਾ ਚਾਹੀਦਾ
ਤੇ ਤਰਲੋਚਨ ਕੌਰ ਹੋਰਾਂ ਨੇ ਇਸੇ ਚਿੱਠੀ 'ਚ ਰਮੇਸ਼ਵਰ ਸਿੰਘ ਦੇ ਲੇਖ ਭਾਸ਼ਾ ਦੀ ਜਿੱਤ ਬਾਰੇ ਗੱਲ ਕੀਤੀ ਹੈ।
ਜੀ।
ਉਹ ਲਿਖਦੇ ਨੇ ਕਿ ਜਿਵੇਂ ਲੇਖਕ ਨੇ ਆਪਣੀ ਦ੍ਰਿੜਤਾ, ਮਿਹਨਤ ਅਤੇ ਲਗਨ ਨਾਲ ਮਾਂ ਬੋਲੀ ਲਾਗੂ ਕਰਵਾਉਣ ਲਈ ਯਤਨ ਕੀਤੇ ਤੇ ਉਸ ਵਿੱਚ ਕਾਮਯਾਬ ਵੀ ਹੋਏ, ਉਹ ਕਾਬਲੇ ਤਾਰੀਫ ਹੈ।
ਰਵਨੀਤ, ਪੰਜਾਬੀ ਬੋਲੀ ਦੀ ਗੱਲ ਆਉਂਦੀ ਹੈ, ਜਦੋਂ ਵੀ ਕੋਈ ਇਹੋ ਜਿਹੇ ਯਤਨ ਕਰਦਾ ਹੈ ਜਾਂ ਪੰਜਾਬੀ ਮਾਂ ਬੋਲੀ ਲਾਗੂ ਕਰਾਉਣ ਲਈ ਸੰਘਰਸ਼ ਕਰਦਾ ਤੇ ਸਾਰੇ ਪੰਜਾਬੀ ਇੱਕ ਤਰੀਕੇ ਮਨੋਂ ਉਹਨਾਂ ਦੀ ਹਮਾਇਤ ਹੁੰਦੀ ਹੈ ਉਹਨਾਂ ਦੇ ਨਾਲ, ਬਿਲਕੁਲ, ਮੈਨੂੰ ਹੈ ਜੀ ਉਹਨਾਂ ਦੇ ਜਿਹੜੇ ਯਤਨ ਨੇ ਹੋਰਾਂ ਦੇ ਲਈ ਪ੍ਰੇਰਨਾਦਾਇਕ ਨੇ ਤੇ ਸਾਡੇ ਸਾਰਿਆਂ ਵੱਲੋਂ ਰਮੇਸ਼ਵਰ ਸਿੰਘ ਹੋਰਾਂ ਦੇ ਲਈ ਬਹੁਤ-ਬਹੁਤ ਸਤਿਕਾਰ।
ਸਤਿਕਾਰ ਕਰਦੇ ਨੇ ਜੀ ਉਹਨਾਂ ਦਾ।
ਤੇ ਮੇਰਾ ਖਿਆਲ ਹੈ ਰਵਨੀਤ, ਆਪਣਾ ਸਮਾਂ ਸਮਾਪਤ ਹੋ ਰਿਹਾ।
ਜੀ। ਇਸ ਤੋਂ ਪਹਿਲਾਂ ਜਿਹੜੇ ਦਰਸ਼ਕਾਂ ਨੇ ਸਾਡਾ ਪ੍ਰੋਗਰਾਮ ਲਾਈਕ ਕੀਤਾ ਹੈ ਤੇ ਜਿਨ੍ਹਾਂ ਦੇ ਨਾਂ ਰਹਿ ਗਏ ਸੀ, ਉਹ ਵੀ ਲੈ ਲਈਏ।
ਬਿਲਕੁਲ ਜੀ। ਲਓ ਜੀ, ਮੈਂ ਜਿਹੜੇ ਦਰਸ਼ਕਾਂ ਦੇ ਨਾਂ ਰਹਿ ਗਏ ਸੀ ਉਹ ਲੈਂਦੀ ਹਾਂ ਜੀ। ਇਹ ਨੇ ਜੀ ਰਜਿੰਦਰ ਜੰਡਿਆਲੀ, ਗੁਰਬਿੰਦਰ ਕੌਰ, ਧਰਮਵੀਰ ਸਿੰਘ ਮਲਹਾਰ, ਅਵਤਾਰ ਸਿੰਘ ਜਟਾਣਾ, ਜਗਦੀਪ ਸਿੱਧੂ, ਗੁਰਮੁਖ ਸਿੰਘ, ਗੁਰਮਿੰਦਰ ਸਿੰਘ, ਹਰਦੀਪ ਸਿੱਧੂ, ਸਿਮਰਨ ਧਾਲੀਵਾਲ, ਪੰਮੀ ਹਬੀਬ, ਪ੍ਰਦੀਪ ਗਿੱਲ, ਸੁਖਮਨ ਕੌਰ, ਹਿਮੰਤ ਕੁਮਾਰ, ਜੁਗਨੂ ਹਾਂਡਾ, ਰਣਬੀਰ ਧੀਮਾਨ, ਹਰਜੀਤ ਕੌਰ, ਜਸਪ੍ਰੀਤ ਜਸ, ਸੰਦੀਪ ਸਿੰਘ ਹੁੰਦਲ, ਕੁਲਵਿੰਦਰ ਸਿੰਘ ਬਰਾੜ, ਕੁਲਦੀਪ ਕੌਰ, ਬਲਬੀਰ ਸੰਧੂ, ਹੀਰਾ ਭੋਪਾਲ, ਪ੍ਰਦੀਪ ਸੈਣੀ, ਪਰਮਿੰਦਰ ਬਹਿਣੀਵਾਲ, ਸਵਰਨ ਸਿੰਘ ਬੱਲ, ਮਾਲਵਿੰਦਰ ਸਿੰਘ ਮਾਲੀ, ਅਮਰਜੀਤ ਸਿੰਘ। ਜਾਗਦੇ ਰਹੋ।
ਜੀ, ਸਾਰੇ ਪਾਠਕਾਂ ਦਾ ਬਹੁਤ-ਬਹੁਤ ਸ਼ੁਕਰੀਆ ਸਾਡਾ ਪ੍ਰੋਗਰਾਮ ਪਸੰਦ ਕਰਨ ਲਈ। ਸਾਡਾ ਹੌਸਲਾ ਇਸੇ ਤਰ੍ਹਾਂ ਵਧਾਉਂਦੇ ਰਹੋ। ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।
ਲਓ ਜੀ, ਸਮਾਂ ਸਮਾਪਤ ਹੋ ਗਿਆ। ਦਰਸ਼ਕੋ, ਇਜਾਜ਼ਤ ਦਿਓ। ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।